ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਯੂਪੀ ਦੇ ਵਿੱਚ ਇੱਕ ਛੋਟੀ ਬੱਚੀ ਦੇ ਨਾਲ ਹੋਏ ਬਲਾਤਕਾਰ ਨੂੰ ਲੈ ਕੇ ਅੱਜ ਬਠਿੰਡਾ ਦੇ ਵਿੱਚ ਰਜਿੰਦਰਾ ਕਾਲਜ ਦੇ ਬਾਹਰ ਛੋਟੇ ਬੱਚਿਆਂ ਨੇ ਕੀਤਾ ਰੋਸ ਪ੍ਰਦਰਸ਼ਨ। ਬੱਚਿਆਂ ਨੇ ਇਨਸਾਫ ਦੀ ਮੰਗ ਕਰਦੇ ਹੋਏ ਸਰਕਾਰ ਤੋਂ ਅਪੀਲ ਕੀਤੀ ਕਿ ਦੋਸ਼ੀਆਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ ਅਤੇ ਬੱਚੀ ਨੂੰ ਇਨਸਾਫ ਦਿੱਤਾ ਜਾਵੇ।
We want justice. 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 ਬੱਚੀ ਨਾਲ ਗਲਤ ਹੋਇਆ, ਬੱਚੀ ਨਾਲ ਗਲਤ ਹੋਇਆ, ਬੱਚੀ ਨਾਲ ਗਲਤ ਹੋਇਆ। We want justice. We want justice. We want justice. Student union ਜਿੰਦਾਬਾਦ। ਸਟੂਡੈਂਟ ਯੂਨੀਅਨ ਜਿੰਦਾਬਾਦ। ਸਟੂਡੈਂਟ ਯੂਨੀਅਨ ਜਿੰਦਾਬਾਦ। We want justice. We want justice. We
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਭਾਰਤੀ ਮਲਹੋਤਰਾ।
ਕੀ ਕਹਿਣਾ ਚਾਹੋਗੇ ਜੋ ਪ੍ਰਦਰਸ਼ਨ ਕਰ ਰਹੇ ਹੋ ਅੱਜ?
ਅਸੀਂ ਤਾਂ ਅਸੀਂ ਇਸ ਦਾ ਪ੍ਰਦਰਸ਼ਨ ਕੀਤਾ ਇਸ ਕਰਕੇ ਵੀ ਛੋਟੀ ਜਿਹੀ ਬੱਚੀ ਨੂੰ ਇਨਸਾਫ ਦਿਵਾਇਆ ਜਾਵੇ। ਸਰ, ਦੇਖੋ, ਹੁਣ ਆਪਣੇ ਸਮਾਜ ਦੇ ਵਿੱਚ ਕਿੰਨੀਆਂ ਜ਼ਿਆਦਾ ਗਲਤ ਚੀਜ਼ਾਂ ਹੋ ਰਹੀਆਂ। ਹੁਣ ਇੱਕ ਛੋਟੀ ਜਿਹੀ ਬੱਚੀ ਦਾ ਰੇਪ ਹੋਇਆ, ਉਸ ਚੀਜ਼ 'ਚ ਉਹਦਾ ਕੀ ਕਸੂਰ ਸੀ, ਹਨਾ? ਜੇ ਆਪਾਂ ਕਹਿ ਦਿੰਦੇ ਹਾਂ, ਬ- ਪਹਿਲਾਂ ਪਿੱਛੇ ਉਦੋਂ ਕੋ- ਜਿਹੜੀ ਕੋਲਕਾਤਾ ਵਿੱਚ ਕੇਸ ਹੋਇਆ ਨਾ, ਉਹਦੀ ਸੁਣਵਾਈ ਕੀਤੀ ਗਈ। ਆ ਬੱਚੀ ਨਾਲ ਇੰਨਾ ਕੁਝ ਹੋ ਗਿਆ, ਇਹਦਾ ਦਰਿੰਦੇ ਸ਼ਰੇਆਮ ਜ਼ਿਆਦਾ ਇੱਥੇ ਦੇਸ਼ ਦੇ ਵਿੱਚ ਫਿਰ ਰਹੇ ਨੇ, ਉਹਨਾਂ ਨੂੰ ਕੋਈ ਇਨਸਾਫ ਨਹੀਂ ਹੈ। ਬੱਚੀ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਚਾਰ ਦਿਨ ਗੱਲ ਉੱਡੇਗੀ, ਇਹ ਵੀ ਬੰਦ ਹੋ ਜਾਏਗੀ, ਪਿਛਲੀ ਗੱਲ ਵੀ ਬੰਦ ਹੋ ਗਈ ਹੈ। ਸਾਡਾ ਇਹੀ ਸਰਕਾਰ ਤੋਂ ਅਪੀਲ ਹੈ ਵੀ ਇਹਨਾਂ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ, ਠੀਕ ਹੈ, ਤੇ ਉਹਨਾਂ ਦਰਿੰਦਿਆਂ ਨੂੰ ਫਾਂਸੀ ਦਿੱਤੀ ਜਾਵੇ। ਜਿਵੇਂ ਉਸ ਬੱਚੀ ਨਾਲ ਗਲਤ ਕੀਤਾ, ਕਿੰਨਾ ਜ਼ਿਆਦਾ ਮਾੜਾ ਸਲੂਕ ਕੀਤਾ, ਉਸ ਬੱਚੀ ਦਾ ਕੋਈ ਕਸੂਰ ਨਹੀਂ ਸੀ। ਜਿਵੇਂ ਉਹਦੇ ਉਹਦੇ ਨਾਲ ਚਾਰ ਪੰਜ ਚਾਰ ਪੰਜ ਵਾਰੀ ਨਾਲ ਡਬਲ ਰੇਪ ਹੋਇਆ, ਠੀਕ ਹੈ, ਉਸ ਬੱਚੀ ਨੂੰ ਸੰਦੂਕ 'ਚ ਬੰਦ ਕੀਤਾ ਗਿਆ ਤੇ ਦਰਿੰਦਿਆਂ ਦੀਆਂ ਆਪਣੀਆਂ ਬੇਟੀਆਂ, ਧੀਆਂ ਭੈਣਾਂ ਘਰੇ ਕੁਝ ਵੀ ਨਹੀਂ ਹੈਗੀਆਂ। ਸਾਡਾ ਇਹੀ ਸਰਕਾਰ ਤੋਂ ਅਪੀਲ ਹੈ ਕਿ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ ਤੇ ਛੋਟੀ ਜਿਹੀ ਬੱਚੀ ਨੂੰ ਇਨਸਾਫ ਮਿਲੇ, ਕਿਉਂਕਿ ਉਸ ਬੱਚੀ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਉਹਦੇ ਨਾਲ ਕੀ ਹੋ ਰਿਹਾ।
ਧੀਆਂ ਸੇਫ ਨਹੀਂ ਹੈ?
ਅੱਜ ਦੇ ਟਾਈਮ 'ਚ ਵੀਰੇ ਜਮਾ ਸੇਫ ਨਹੀਂ, ਕੁੜੀਆਂ ਜਮਾ ਸੇਫ ਨਹੀਂ। ਜੇ ਉਹ ਸੇਫ ਹੁੰਦੀਆਂ ਤਾਂ ਸ- ਆਪਾਂ ਬੱਚੇ ਮਾਪੇ ਕਿਉਂ ਡਰਦੇ? ਮਾਪੇ ਇਸੇ ਕਰਕੇ ਡਰਦੇ ਆ ਬੱਚੇ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ ਵੀ ਉਹਨਾਂ ਨਾਲ ਇਹੋ ਜਿਹਾ ਕੁਝ ਨਾ ਹੋ ਜੇ। ਤੇ ਉਹੀ ਚੀਜ਼ਾਂ ਜੋ ਅਬ ਹੋ ਰਹੀਆਂ ਸਮਾਜ ਦੇ ਵਿੱਚ, ਮਾਪੇ ਇਸੇ ਕਰਕੇ ਬੱਚਿਆਂ ਨੂੰ ਪੜ੍ਹਾਉਂਦੇ ਨਹੀਂ। ਕਈ ਮਾਪੇ ਇਸੇ ਕਰਕੇ ਬੱਚਿਆਂ ਨੂੰ ਘਰੇ ਰੱਖਦੇ ਆ, ਸਿਰਫ ਇਹਨਾਂ ਕਰਕੇ ਜਿਹੜੀਆਂ ਬੱਚੀਆਂ ਜਿਹੜੀਆਂ ਕਿ ਪੜ੍ਹ ਲਿਖ ਕੇ ਅੱਗੇ ਵੱਧ ਸਕਦੀਆਂ, ਉਹ ਵੀ ਆਪਣੇ ਘਰੇ ਰਹਿੰਦੀਆਂ। ਤੇ ਮਾਪਿਓ ਦਾ ਡਰ ਜਿਹੜਾ ਹੈਗਾ ਇਹਨਾਂ ਦਰਿੰਦਿਆਂ ਕਰਕੇ ਵੱਧਦਾ ਜਾ ਰਿਹਾ। ਇਸ ਕਰਕੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਮੈਡਮ, ਕੀ ਨਾਮ ਹੈ?
ਮੇਰਾ ਨਾਮ ਪਾਇਲ ਅਰੋੜਾ, ਸਮਾਜ ਸੇਵੀ ਬਠਿੰਡੇ ਤੋਂ।
ਜੋ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਕਿਸ ਵਾਸਤੇ ਕਰ ਰਹੇ ਹੋ?
ਇਹ ਜਿਹੜਾ ਯੂਪੀ ਚੋਂ ਰੇਪ ਕੇਸ ਹੋਇਆ ਹੈ, ਉਹਨੂੰ ਮੁੱਖ ਰੱਖਦਿਆਂ ਹੋਏ ਕਰ ਰਹੇ ਹਾਂ। ਚਾਰ ਸਾਲੇ ਬੱਚੀ ਨਾਲ ਇੰਨੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਇਹ ਸਰਕਾਰ ਨੂੰ ਨਿੰਦਣਯੋਗ ਘਟਨਾ ਹੈ।
ਤੁਹਾਨੂੰ ਕਿਵੇਂ ਲੱਗਦਾ, ਬੱਚੀਆਂ ਸੇਫ ਨਹੀਂ ਹੈ ਜੀ?
ਨਹੀਂ, ਬੱਚੀਆਂ ਬਿਲਕੁਲ ਵੀ ਸੇਫ ਨਹੀਂ ਹੈਗੀਆਂ। ਦੇਖੋ, ਪਹਿਲਾਂ ਜਦੋਂ ਕੋਲਕਾਤਾ ਵਾਲਾ ਕੇਸ ਹੋਇਆ ਸੀ, ਮੈਂ ਉਦੋਂ ਵੀ ਕਿਹਾ ਸੀ ਵੀ India did not deserve a girl child। ਆਪਾਂ ਕੁੜੀਆਂ ਨੂੰ ਡਿਜ਼ਰਵ ਹੀ ਨਹੀਂ ਕਰਦੇ। ਜੇ ਕੁੜੀਆਂ ਡਿਜ਼ਰਵ ਕਰਦੇ ਤਾਂ ਦੇਖੋ, ਇਹੋ ਜਿਹੀ ਕੋਈ ਆਪਣੇ ਨਾਲ ਘਟਨਾ ਨਹੀਂ ਹੁੰਦੀਆਂ। ਮਲਟੀਪਲ ਟਾਈਮ ਰੇਪ ਕੇਸਿਸ ਆਪਣੇ ਸਾਹਮਣੇ ਆਉਂਦੇ ਆ।
ਕੀ ਮੰਗ ਕਰਦਾ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਦੇਖੋ, ਇਹਦੇ ਤੇ ਪ੍ਰੋਪਰ ਐਜੂਕੇਸ਼ਨ ਹੋਵੇ, ਜਿਹੜੇ ਲੋਕ ਇਸ ਚੀਜ਼ਾਂ 'ਚ ਇਨਵੋਲਵਮੈਂਟ ਨੇ ਉੱਥੇ ਉਹਨਾਂ ਤੇ ਇੱਕ ਸਖਤ ਐਕਸ਼ਨ ਲਿੱਤਾ ਜਾਵੇ।
ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਮਲਟੀਪਲ ਟਾਈਮ ਜਿਹੜੇ ਆ ਕੇਸਿਸ ਹੋ ਰਹੇ ਇਹਨਾਂ ਤੇ ਰੋਕ ਲਗਾਈ ਜਾਵੇ ਤੇ ਇਹਨਾਂ ਤੇ ਇੱਕ ਸਖਤ ਐਕਸ਼ਨ ਲਿੱਤਾ ਜਾਵੇ, ਤਾਂ ਜੋ ਆਉਣ ਵਾਲਾ ਜੋ ਵੀ ਬੰਦਾ ਇਹ ਰੇਪ ਕਰਨ ਤੋਂ ਡਰੇ ਕਿ ਸਾਡੇ ਉੱਤੇ ਇੱਕ ਬਹੁਤ ਸਖਤ ਐਕਸ਼ਨ ਲਿੱਤਾ ਜਾਵੇਗਾ, ਤੇ ਪ੍ਰੋਪਰ ਐਜੂਕੇਸ਼ਨ ਹੋਣੀ ਚਾਹੀਦੀ ਹੈ ਇਹਨਾਂ ਸਭ ਉੱਤੇ।
ਕੀ ਸਜ਼ਾ ਦੀ ਮੰਗ ਕਰਦੇ ਹੋ?
ਸਜ਼ਾ ਦੀ ਮੰਗ ਦੇਖੋ, ਜੇ ਉਹ ਬੱਚੀ ਦੀ ਜਾਨ ਗਈ ਹੈ ਤਾਂ ਉਹਨਾਂ ਦੀ ਵੀ ਜਾਨ ਹੀ ਜਾਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਸਭ ਸਜ਼ਾ ਕੀਤੀ ਆ। ਚਾਰ ਸਾਲ ਦੇ ਬੱਚੇ ਚੋਂ ਕਿੰਨੀ ਕੀ ਮਤਲਬ ਪਾਵਰ ਰਹੀ ਹੋਣੀ ਵੀ ਉਹ ਮਲਟੀਪਲ ਟਾਈਮ ਇੱਕ ਰੇਪ ਨੂੰ ਝੱਲ ਲੇ।